ਉਹ ਤਾਂ ਇੱਕ ਜਿਹੜਾ ਨੇ ਕਹਿੰਦਾ ਹੈ ਕਿ ਇਹ ਕੰਮ ਚੱਲ ਰਿਹਾ ਹੈ। ਤਾਂ ਸੋਪਰੇਸ਼ਨ ਚੱਲ ਰਿਹਾ ਜੀ ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਤੋਂ ਜ਼ਿਲ੍ਹਾ ਕਰਨਾ ਵਿੱਚ ਚੱਲ ਰਿਹਾ ਹੈ। ਇਸੀ ਬਾਜੁਗ ਸੀਐਮ ਸਾਹਮਣੋਂ ਵੱਲੋਂ ਜਿਹੜਾ ਚੱਲ ਰਿਹਾ ਜੁਧ ਨਸ਼ਾ ਵਿਰੋਧ ਉਹਦੇ ਤੇ ਸਾਡੇ ਇੱਕਾਸੋ ਪ੍ਰੋਗਰਾਮ ਚੱਲ ਰਿਹਾ ਹੈ। ਪੂਰੇ ਪੰਜਾਬ ਚੱਲ ਰਿਹਾ ਸਾਡੇ ਡਿਸਟ੍ਰਿਕਟਸ ਵੀ ਪਾਇਲ ਚ ਸਮਰਾਲੇ ਮਾਚੀ ਵਾਲੇ ਹਰ ਜਗ੍ਹਾ ਇਹ ਸੱਚ ਆਪਰੇਸ਼ਨ ਚੱਲ ਰਿਹਾ ਜਿਹੜੇ ਵੀ ਬਦਨਾਮ ਏਰੀਏ ਨੇ ਖੁਸ਼ ਉਹ ਚ ਗਿਆ ਸੁਗਗਨ ਜਿਹੜੇ ਕੋਈ ਲੇਆਉਟ ਨਹੀਂ ਦਾ ਅੰਦਰ ਬੈਠੇ ਕੰਮ ਕਰ ਰਹੇ ਉਹਨਾਂ ਦੇ ਘਰਾਂ 'ਚ ਰੇਡ ਕਰਕੇ ਸੱਚ ਕਰੀ ਸਭ ਇਹ ਗੱਲ ਕਦੀ ਸਰ ਕੋਈ ਇਹਦੀ ਪ੍ਰਾਪਤੀ ਹੋਈ ਹੈ ਜਾਂ ਦੇਖੋ ਅਜੇ ਸਾਡਾ ਸੱਚ ਆਪਰੇਸ਼ਨ ਚੱਲ ਰਿਹਾ ਜਦੋਂ ਵੀ ਕੋਈ ਰਿਕਵਰੀ ਵਗੈਰਾ ਹੁੰਦੀ ਹੈ ਅਸੀਂ ਤੁਹਾਨੂੰ ਦੱਸਾਂਗੇ ਇਹ ਸਖ਼ਤੀ ਮੈਸੇਜ ਹੈ ਜਿਹੜੇ ਮਾਰਿਆ ਔਡੀਅেন্সਾਂ ਲਈ ਇਹੀ ਮੈਸੇਜ ਹੈ ਕਿ ਬੰਦੇ ਬਣ ਚੰਗੇ ਕੰਮ ਕਰਨ ਚੰਗੇ ਕੰਮਾਂ 'ਚ ਰਹੇ ਨਾ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਜਿਦਾ ਸਾਡਾ ਇਹ ਪੰਜਾਬ ਹੈ ਬੜਾ ਰੰਗਲਾ ਪੰਜਾਬ ਇਹਨੂੰ ਰੰਗਲਾ ਹੀ ਰਹਿਣ